ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਿਰਖ ਪਰਖ ਤਸੱਲੀ ਕਰਕੇ ਖਰੀਦਦਾਰੀ ਪਸ਼ੂ ਦੀ ਕਰਿਆ ਕਰੋ, ਫਰਜ਼ ਸਮਝ ਕੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜਾਏ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਸੱਜਣੋ, ਪਹੁੰਚੇ ਆ ਪਿੰਡ ਛੀਆਂ ਪਾੜੀ, ਜ਼ਿਲ੍ਹੇ ਦੀ ਗੱਲ ਕਰੀਏ ਤੇ ਫਿਰੋਜ਼ਪੁਰ ਤੇ ਤਹਿਸੀਲ ਦੀ ਗੱਲ ਕਰੀਏ ਤੇ ਜੀਰਾ। ਬਾਈ ਕਸ਼ਮੀਰ ਸਿੰਘ ਜੀ ਦੇ ਫਾਰਮ ਤੇ ਪਹੁੰਚੇ ਆ ਗੋਪੀ ਉਹਨਾਂ ਦੇ। ਦੋ ਪਸ਼ੂ ਆ, ਚੰਗੇ ਦੁਧਾਰੂ ਆ, ਚੰਗੇ ਵੱਡੀ ਬਾਡੀ ਬਣਤਰ ਵਾਲੇ ਆ। ਮੈਂਹ ਦਾ ਵੀ ਕੋਈ ਲੇਖਾ ਜੋਖਾ ਨਹੀਂ ਆ, ਕਿੱਡੀ ਵੱਡੀ ਆ, ਜਿਵੇਂ ਮੈਂ ਟੈਂਕ ਹੁੰਦਾ ਸੱਜਣੋ, ਚੰਗੀ ਪਲੀ ਪਲੋਸੀ ਆ। ਤੇ ਜੇ ਵਹਿੜ ਦੀ ਗੱਲ ਕਰੀਏ ਤੇ ਉਹ ਵੀ ਚੰਗੇ ਗੁੱਬ ਗੱਬ ਵਾਲੀ ਆ, ਚੰਗੀ ਵੱਛੀ, ਦੋ ਦੰਦ ਆ, ਹਨਾ। ਤੇ ਗੁਰਪ੍ਰੀਤ ਨਾਲ ਕਰਦੇ ਆ ਡਿਟੇਲ ਸਾਂਝੀ, ਬਣੇ ਰਹੋ। ਬਾਈ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ, ਠੀਕ ਜੀ?
ਠੀਕ ਠਾਕ ਜੀ।
ਚੜ੍ਹਦੀ ਕਲਾ?
ਤੁਹਾਡੀ ਕਿਰਪਾ ਜੀ।
ਚਲ ਸ਼ੁਕਰ ਆ। ਤੁਹਾਡਾ ਸਵਾਗਤ ਹੈ ਸਾਡੇ sandhu badarpuria dairy farm 'ਚ।
ਹਾਂਜੀ ਹਾਂਜੀ।
ਹੋਰ?
ਜੀ ਆਇਆਂ ਨੂੰ ਵੀਰ ਜੀ।
ਠੀਕ ਹੈ ਜੀ। ਤੇ ਨਾਮ?
ਨਾਮ ਗੁਰਪ੍ਰੀਤ ਸਿੰਘ ਜੀ।
ਪਿੰਡ?
ਛੀਆਂ ਪਾੜੀ।
ਜ਼ਿਲ੍ਹਾ?
ਤਹਿਸੀਲ ਜੀ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਮੋਬਾਈਲ ਨੰਬਰ ਜੀ?
9878205644।
ਠੀਕ ਹੈ। ਅੱਜ ਦੋ ਹੀ ਪਸ਼ੂ ਆ?
ਹਾਂਜੀ, ਦੋ। ਅੱਗੇ 10 10 12 12 ਹੁੰਦੇ ਆ, ਅੱਜ ਫਿਰ ਸੀਜ਼ਨ ਚੱਲਣ ਡਿਆ, ਤੂੜੀ ਤਾੜੀ ਨੂੰ ਲੱਗੇ ਆ ਜੀ।
ਆ ਚਲੋ।
ਇਹ ਵੀ ਉਹ ਰਾਤ ਹੀ ਆਈ ਆ।
ਹਾਂ, ਇਹ ਵੀ। ਤੇ ਗੱਲ ਸ਼ੁਰੂਆਤ ਕਰੀਏ ਮੈਂਹ ਤੋਂ।
ਹਾਂਜੀ।
ਵਾਹ ਜੀ ਵਾਹ, ਕੀ ਬਾਤ ਹੈ!
ਮੈਂਹ ਤੋਰੀ।
ਕੀ ਬਾਤ ਹੈ!
ਮੈਂਹ ਤੋਰਾਂ।
ਕਿੰਨਾ ਕਿੰਨਾ ਦੁੱਧ ਦੇ ਮੌਕੇ ਦਾ ਬਾਈ?
ਇਹ 14 ਹੋਵੇ ਤੇ ਹੋਵੇ, 13 ਦੀ ਗਰੰਟੀ ਆ, ਗਾਂ ਨਾਲੋਂ ਜ਼ਿਆਦੀ ਪੋਲੀ ਆ ਜੀ।
ਹਾਂ, ਗਾਂ ਨੂੰ ਵੀ। ਮਗਰ ਕੱਟਾ?
ਹਾਂਜੀ, ਮਗਰ ਕੱਟਾ ਜੀ।
ਵਾਹ ਜੀ ਵਾਹ।
10 12।
ਵਜਨ ਵੱਟਾ ਹੀ ਬੜਾ ਹਨਾ ਬਾਈ ਗੋਪੀ?
ਹਾਂ, ਨਾਲੇ ਕੋਈ ਪੱਠਾ ਨਹੀਂ, ਤੂੜੀ ਤੇ ਆ ਹੁਣ ਚੱਲਣ ਡੀਆਂ ਸਾਰੀਆਂ।
ਤੋਰ ਤੋਰ ਦੇ। ਸੂਏ ਦੀ ਗੱਲ ਕਰੀਏ ਤੇ ਕਿੰਨਵਾਂ ਆਊਗਾ?
ਹਾਂਜੀ, ਸੂਆ ਤੀਜਾ।
ਹਾਂ, ਚੜਾਈ ਚੜੂਈ ਬੜੀ ਹਨਾ।
ਤੋਂ ਬੇੜਾ ਹੀ ਆ।
ਇਹ ਤਾਂ 9 11 ਸੱਜਣੋ, 9 11 ਹੀ ਵਾਕਿਆ ਚੀਜ਼ ਨਾ। ਵਜਨ ਵੱਟਾ ਹੀ ਬੜਾ ਮੈਂਹ ਨੂੰ ਲੱਗਾ ਕਰਮ ਵਾਲੀ ਨੂੰ। ਹੋ ਸਕਦਾ ਕਿ 3 ਫੁੱਟ ਹੀ ਚੌੜਾਈ ਹੋਵੇ ਘੱਟੋ ਘੱਟ ਵੀ, ਕਿਉਂਕਿ ਹਾਂ, ਮੰਜਾ ਭਾਵੇਂ ਡਾਹੁਣ ਦੀ ਲੋੜ ਹੀ ਨਹੀਂ, ਉੱਤੇ ਲੰਮੇ ਪਾਓ। ਵਾਹ, ਚੀਜ਼ ਹੈਗੀ ਆ ਕੋਈ ਪੂਰੀ ਸਾਂਭੀ ਆ, ਮਾਲਵੇ ਦੀ ਧਰਤੀ ਤੇ ਆ। ਵਜਨ ਵਟਾ ਵੇਖੋ ਕਰਮ ਵਾਲੀ ਲੱਗਾ ਤੇ ਬਾਡੀ ਬਣਤਰ। 13 14 ਕਿਲੋ ਸੱਜਣੋ ਦੁੱਧ ਆ। ਮਗਰ ਜਿਹੜਾ ਮੇਲ ਕਾਫ ਹੈ ਬੱਚਾ, ਕੋਈ 10 ਕੁ ਦਿਨਾਂ ਦੀ ਸੂਈ ਹੋਊਗੀ।
ਹਾਂਜੀ, 10 11 ਦਿਨ ਹੋ ਗਏ।
ਹਾਂ, ਇੰਨੇ ਕੁ ਦੀ ਆਹੋ, ਇੰਨੇ ਕੁ ਦਾ ਹੋਊਗਾ ਕੋਈ 10 12 ਦਿਨਾਂ ਦਾ ਬੱਚਾ ਹੈਗਾ ਸੱਜਣੋ, ਕਹਿਣ ਵਾਲੀ ਗੱਲ ਨਹੀਂ।
12 ਕਿਲੋ ਭਾਵੇਂ।
ਬਾਈ ਗੋਪੀ, ਜੇ ਰੇਟ ਦੀ ਗੱਲ ਕਰੀਏ ਫਿਕਸ ਜੀ?
ਰੇਟ ਜੀ ਭਾਵੇਂ ਡੇਢ ਮੰਗ ਲਈਏ, 1.60 ਮੰਗ ਲਈਏ, ਹਾਂ ਨਾ ਦੇਣੀ ਆਪਾਂ 1.35 ਦੀ।
1.35 ਦੀ?
ਹਾਂਜੀ ਹਾਂਜੀ।
ਤੇ ਉਹ ਚੋਂ
ਲੱਖ ਦੀ ਤਾਂ ਤੁਹਾਨੂੰ ਪਤਾ ਤੋਕੜ ਜਿਹਨੂੰ ਮਰਜ਼ੀ ਕੱਟੇ ਵਾਲਾ ਲੈ ਜਾਣੀ, ਜਿੱਡਾ ਵਜਨ ਹਾਂਜੀ, ਇਹ ਕੋਈ ਗੱਲ ਨਹੀਂ, ਦੱਸ ਦਿਓ ਜੇ ਤੇ ਕੋਈ ਸ਼ੱਕ ਹੈ ਤੇ।
ਲੱਗਾ। ਨਹੀਂ, ਮੈਂ ਨਾ ਜੀ ਕੈਮਰੇ ਮੂਹਰੇ ਮਸਾਂ ਹੀ ਪੂਰੀ ਆਉਂਦੀ ਏ।
ਉੱਤੋਂ ਵਿਖਾ ਦਿਓ।
ਹਾਂ, ਪੂਰੀ ਆਉਂਦੀ ਪਈ ਜੇ। ਉੱਤੋਂ ਦੇ ਜੇ ਚੜਾਈ ਚੜੂਈ ਦਾ ਹਿਸਾਬ ਲਾਈਏ ਤੇ ਕੋਈ ਵਾਹ ਜੀ ਵਾਹ, ਚੜਾਈ ਬੜੀ ਹੈ, 3 ਫੁੱਟ ਹੀ ਚੌੜੀ ਹੋਣੀ ਘੱਟੋ ਘੱਟ ਵੀ।
13 ਕਿਲੋ ਮਿਣ ਕੇ ਦਾਂਗੇ।
ਚੰਗੀ ਆ ਮੈਂਹ, ਤੇ ਸਮਾਂ ਵੀ ਕੋਈ ਦੁਪਹਿਰ ਦਾ ਹੀ ਆ। ਇੱਕ ਵੱਛੀ ਆ ਗਈ ਹਨਾ?
ਹਾਂਜੀ ਹਾਂਜੀ, ਦੋਂਦੀ ਹੈ ਜੀ।
ਦੁੱਗੀ ਆ ਮੂੰਹ ਤੋਂ? ਦੋ ਦੰਦ ਹੀ ਆ ਸੱਜਣੋ।
ਹਾਂਜੀ ਹਾਂਜੀ।
ਇਹਦਾ ਵੀ ਤੋਰਾ ਕਰਾਈਏ। ਚੰਗੀ ਆ ਗੁੱਬ ਗੱਬ ਵਾਲੀ ਵੱਛੀ, ਬਾਕੀ ਢਿੱਲ ਢੁੱਲ ਵੀ ਬੜੀ ਪਈ।
ਅਜੇ ਦਿਨ 10 ਪਏ ਆ ਜੀ।
ਇਹ ਪਲੂਣ ਹੀ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਾ ਜੂਗੀ?
ਪਲੂਣ ਵੀਰ ਜੀ, ਜੇ ਸਿਆਲ ਹੁੰਦਾ 25 ਬਾਹਰ ਚਵਾ ਜਾਂਦੀ, 20 ਤੋਂ ਨਹੀਂ ਮਰਦੀ ਜੀ। 20 ਦੀ ਕੋਈ ਗਰੰਟੀ ਲੈ।
20 ਕਿਲੋ ਅੱਛਾ
ਅਜੇ ਵੱਛੀ ਦੇ 9 ਮਈ ਨੂੰ ਦਿਨ ਪੂਰੇ ਆ।
ਅੱਛਾ, ਦਿਨ ਪਏ ਆ ਜੀ।
ਹਾਂਜੀ ਹਾਂਜੀ, 10 ਪਏ ਆ।
10 ਦਿਨ ਹੀ ਸੱਜਣੋ ਖੁੱਲੇ ਡੁੱਲੇ ਪਏ ਆ ਤੇ ਪਲੀ ਚੰਗੀ ਆ।
ਅਜੇ ਤੇ ਪਲੀ ਵੇਖੋ ਕਿੰਨੀ ਚੋਂ, ਡੰਗਰ ਕੋਈ ਰੱਸਾ ਲੈਂਦੇ ਨਹੀਂ ਲੈ।
ਹਾਂ, ਪਿੱਠ ਪੂੜਾ ਇਹਦਾ ਵੀ ਮੈਂ ਆ ਕੋਈ ਚੰਗਾ, ਦੋਵੇਂ ਜਾਨਵਰ ਚੰਗੇ ਵੀਰ ਦੇ। ਤੇ ਕੱਦ ਵਜਨ ਫੁੱਲ ਵੱਡਾ ਵੈੜ ਦਾ, ਕੋਈ ਛੋਟੀ ਮੋਟੀ ਨਹੀਂ ਆ।
ਹਾਂਜੀ ਹਾਂਜੀ, ਇਹ ਤੁਹਾਡੀ ਵੀਡੀਓ ਬਣਾਉਣ ਕਰਕੇ ਵੱਛੀ ਤੇ ਵਿਕਦੀ ਪਈ ਸੀ ਫਿਰ।
ਹਾਂ, ਦੋ ਦੰਦ ਆ, ਬੋਦੀ ਵਾਲੀ ਵੱਛੀ ਆ, ਗਰਮੀ ਵਾਲੀ। ਹੁਣ ਜਿਵੇਂ ਗਰਮੀ ਆ ਗਈ ਹੈ ਨਾ।
ਠੰਡੀ ਆ, ਜਿਵੇਂ ਮਰਜ਼ੀ ਆ ਤੇਰੀ।
ਸੀਲ ਠੰਡੀ, ਢਿੱਲ ਢੂਲੀ ਬੜੀ ਪਈ ਆ ਨਾ।
ਨਹੀਂ, ਅਜੇ ਤਾਂ ਬਾਈ 10 12 ਦਿਨ ਪਏ ਆ, ਇਹ ਉੱਤੇ ਖੜਨੇ ਜਿੰਨੀ ਪਲੀ ਹੈ ਜਮੀ, ਫਿਰ ਇਹਨੂੰ ਕੋਈ ਗਰਮੀ ਦੀ ਨਹੀਂ ਪਰਵਾਹ, ਕ੍ਰੋਸ ਪਾਣਾ।
ਹਾਂ, ਠੀਕ ਆ। ਚਲੋ ਸਾਲ ਹਨਾ।
ਹਾਂਜੀ ਹਾਂਜੀ, ਡੇਅਰੀ ਵਾਲੇ ਲਈ ਬਹੁਤ ਚੰਗੀ ਹੈ।
ਠੀਕ ਹੈ।
ਹਾਂ,
ਲਓ ਜੀ ਸੱਜਣੋ,
ਕਟਾ ਦੂਰ ਬੰਨਣਾ ਹੈ ਓਏ, ਆਪ ਗਾਂ ਬੰਨ ਕੇ ਇਸਕੋ ਦੂਰ ਕਰ ਦੇ।
ਢਿੱਲ ਢੁੱਲ ਬੜੀ ਪਈ ਆ। ਆ ਜਾ ਬਾਈ। ਬਾਈ ਗੋਪੀ, ਫਿਰ ਇਹਦੇ ਹੀ ਰੇਟ ਦੀ ਗੱਲ ਕਰੀਏ ਤੇ ਕਿੰਨੇ ਕੁ ਦੇ ਦਈਏ ਵੈੜ?
ਇਹਦਾ ਮੁੱਲ 95 ਆ ਜੀ, ਦੇਣੀ 90 ਦੀ ਆ।
ਉਹ ਚੋਂ ਕੋਈ ਪਿਆਰ ਉਹਦਾ ਛੱਡ ਦੋਗੇ ਇਹ ਕੋਈ ਹਜ਼ਾਰ?
ਮੁੱਲ ਨਹੀਂ ਆਪਾਂ ਕਦੀ ਜ਼ਿਆਦਾ ਕੀਤਾ, ਇੱਥੇ ਲੱਗਣ ਵੀ ਦਏ ਆ ਜਿੱਥੇ ਤੁਹਾਨੂੰ ਆ। ਹਾਂਜੀ ਹਾਂਜੀ, ਕੋਈ ਮਾਨਤਾਨ ਛੋਟ ਛਾੜ ਹੀ ਹੋਣੀ ਵਿੱਚੋਂ ਇਹਦੇ।
88 ਦੀ ਦੇ ਦੋਗੇ?
ਹਾਂਜੀ, ਦੇ ਦਾਂਗੇ, ਦੇ ਦਾਂਗੇ।
88 ਦੀ ਦੇ ਦੋਗੇ? ਲਓ ਸੱਜਣੋ, 88,000 ਦੀ ਜਿਹੜੀ ਮਿਲ ਜੂ ਵੈੜ, ਖਰੀਦਦਾਰੀ ਕਰਿਓ।
ਹਾਂਜੀ ਹਾਂਜੀ।
ਦੋਵੇਂ ਪਸ਼ੂ ਦੁਧਾਰੂ ਆ। ਸਤਿ ਸ਼੍ਰੀ ਅਕਾਲ ਜੀ।